ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੁਰਸਿੰਘ ਪਿੰਡ ਦੋਸਤੋ, ਸੁਰਸਿੰਘ ਪਿੰਡ ਤੋਂ ਇੱਕ ਸੜਕ ਜਿਹੜੀ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਹੋਣਾ ਦਾ ਘਰ। ਤੇ ਜ਼ਿਆਦਾਤਰ ਦੋਸਤੋ ਵਿਕਰੀ ਵਾਲੇ ਪਸ਼ੂ ਆਉਂਦੇ ਆ, ਪਸ਼ੂ ਵਪਾਰ ਦਾ ਕਿੱਤਾ ਹੈ ਤੇ ਜ਼ਿਆਦਾਤਰ ਵੀਰ ਵਹਿੜਾਂ ਲਿਆਉਂਦਾ ਤੇ ਵਹਿੜਾਂ ਲਿਆ ਕੇ ਸੇਲ ਕਰਦਾ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਇੱਕ ਸਾਹਮਣੇ ਤੁਸੀਂ ਵਹਿੜ ਦੇਖ ਰਹੇ ਜੇ, ਗੱਭਣ ਤਿਆਰੀ ਵਾਲੀ ਆ, ਐਚ ਐਫ ਬਰੀਡ ਦੇ ਵਿੱਚ, ਸੋਹਣਾ ਰੰਗ ਪ੍ਰਿੰਟ, ਬਹੁਤ ਸੋਹਣਾ ਫੈਸ਼ਨ ਡਿਜ਼ਾਈਨ। ਇਹ ਵੱਛੀ ਤੁਹਾਨੂੰ ਦਿਖਾਵਾਂਗੇ। ਤੇ ਦੋ ਵਹਿੜਾਂ ਇੱਧਰ ਜਿਹੜੀਆਂ ਤੁਸੀਂ ਦੇਖ ਰਹੇ ਜੇ, ਇੱਕ ਬਲੈਕ ਇੱਕ ਡੱਬੀ, ਇਹ ਸੂਈਆਂ ਸਵਾਈਆਂ ਨੇ, ਠੀਕ ਆ ਜੀ। ਤੇ ਇਹਨਾਂ ਤਿੰਨਾਂ ਨਗਾਂ ਦੀ ਡਿਟੇਲ ਤੁਹਾਨੂੰ ਆਪਾਂ ਵੀਰ ਗੁਰਲਾਲ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਤੇਈ ਨਵੰਬਰ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਚਾਰ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਪੂਰੀ ਡਿਟੇਲ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਠੀਕ ਆ ਮਹਾਰਾਜ, ਵਧੀਆ ਜੀ, ਚਲੋ ਸ਼ੁਕਰ ਹੈ ਮਾਲਕ ਦਾ ਵੀਰ।
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ। ਹਾਂਜੀ ਹਾਂਜੀ
ਅੱਛਾ ਵੀਰ ਗੁਰਲਾਲ, ਅੱਜ ਆਪਣੇ ਕੋਲ ਟੋਟਲ ਤਿੰਨ ਨਗ ਨੇ ਆ, ਠੀਕ ਆ ਜੀ।
ਹਾਂਜੀ, ਤਿੰਨ ਹੀ ਆ ਪਸ਼ੂ ਸੰਧੂ ਸਾਹਿਬ। ਹਾਂਜੀ, ਇਹ ਸੰਧੂ ਸਾਹਿਬ ਛਿੱਗੀ ਆ ਕਰਮਾਂ ਵਾਲੀ ਅਜੇ ਮੂੰਹੋਂ, ਪਹਿਲਾ ਸੂਆ ਸੂਣੀ ਆ ਤੇ ਦਿਨ ਅਜੇ ਪੰਜ ਤੋਂ ਹਫਤਾ ਵੀ ਖੜ ਸਕਦੀ ਹੈ, ਚਲੋ ਪੰਜ ਚਾਰ ਦਿਨ ਤੇ ਨਾਰਮਲ ਲੈ ਜੂ ਨਾ।
ਵੱਛੀ ਆ ਚੰਗੀ ਆ ਤੇ ਗੱਭਣ ਆ, ਠੀਕ ਆ, ਠੀਕ ਆ ਜੀ।
ਹਾਂਜੀ, ਬਾਕੀ ਕੱਦ ਬਹੁਤ ਬਹੁਤ ਵੱਡਾ ਵੇਖੋ, ਆਹ ਆਪਦੀ ਜਿੱਡੀ ਆ ਕਰਮਾਂ ਵਾਲੀ।
ਲਓ ਵੀ ਬਹੁਤ ਖੂਬਸੂਰਤ।
ਹਾਂਜੀ,
ਲਓ ਦੋਸਤੋ, ਛੇ ਦੰਦ ਮੂੰਹੋਂ ਛੇ ਦੰਦ ਆ। ਬਾਕੀ ਇੱਕ ਵਾਰੀ ਤੁਹਾਨੂੰ ਪੂਰੇ ਆਪਾਂ ਆਲ ਰਾਊਂਡ ਤੋਂ ਦਿਖਾ ਦਿੰਦੇ ਆ। ਆਹ ਦੇਖੋ ਜੀ, ਹੈ ਦੂਜਾ ਸੂਆ ਹੀ ਹੈ ਨਾ ਓਰੀਜਨਲ ਪਹਿਲੇ ਨੇ, ਠੀਕ ਹੈ।
ਨਹੀਂ ਪਹਿਲਾ ਸੂਆ ਸੰਧੂ ਸਾਹਿਬ। ਹਾਂਜੀ, ਪਹਿਲਨ ਜੀ। ਹਾਂਜੀ ਹਾਂਜੀ
ਲਓ ਦੋਸਤੋ, ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ ਤੇ ਹਾਈਟ ਕੱਦ ਤੁਸੀਂ ਚੈੱਕ ਕਰੋ, ਵੱਡੇ ਕੱਦ ਕਾਠ ਦੇ ਵਿੱਚ ਆ। ਇਹ ਜ਼ਰੂਰ ਆਪਾਂ ਦੋਸਤੋ ਤੁਹਾਨੂੰ ਨੋਟ ਕਰਾ ਦਿੰਦੇ ਆ, ਠੀਕ ਆ ਜੀ, ਤਾਂ ਜੋ ਕੋਈ ਵੀ ਦੂਰੋਂ ਨੇੜੇ ਨੇੜੇ ਆਉਂਦਾ, ਠੀਕ ਹੈ ਜੀ, ਇੱਕ ਐਸਟੀਮੇਟ ਇੱਕ ਆਈਡੀਆ ਹੋ ਜਾਏ ਤੁਹਾਨੂੰ। ਆਹ ਦੇਖੋ ਜੀ, ਬਹੁਤ ਸੋਹਣਾ ਥਣ ਲੇਵਾ, ਠੀਕ ਆ ਜੀ। ਤੇ ਵਿਰਲ ਵੇਖੋ ਤੁਸੀਂ, ਤੇ ਬਿਲਕੁਲ ਰੋਕ ਰੋਕ ਦਾ ਥਣ ਆ, ਠੀਕ ਆ। ਗੁਰਲਾਲ, ਵੈਸੇ ਤਿਆਰੀ ਹਵਾਨੇ ਚੱਡੇ ਨੂੰ ਵੇਖੀਏ ਤੇ ਲੱਗਦਾ ਕੰਪਲੀਟ ਹੈ, ਲੈ ਜੂ ਪੰਜ ਚਾਰ ਹਜੇ,
ਸੰਧੂ ਸਾਹਿਬ ਲੈ ਜੂ ਪੰਜ ਚਾਰ ਦਿਨ ਅਜੇ ਕਰਮਾਂ ਵਾਲੀ।
ਠੀਕ ਆ।
ਹਾਂਜੀ, ਅਜੇ ਕੋਈ ਪੁੜਾ ਨਹੀਂ ਨੱਪਿਆ, ਕੋਈ ਗੱਲ ਨਹੀਂ ਬਾਤ ਨਹੀਂ ਆ। ਰਾਤੀ ਇਹ ਸ਼ੈੱਡ ਚੋਂ ਲਈ ਸੀ ਕਰਮਾਂ ਵਾਲੀ, ਆਪਦੇ ਇਲਾਕੇ ਚੋਂ ਲਈ ਆ।
ਆ ਠੀਕ ਆ,
ਹਾਂਜੀ, ਤੇ ਇਹਦੀ ਮਾਂ ਦਾ ਰਿਕਾਰਡ ਚੰਗਾ ਸੀ, ਚਲੋ ਬਾਕੀ ਕਰਮਾਂ ਵਾਲੀ ਇਹ ਗੱਭਣ ਵਾ ਤੇ ਬਾਕੀ ਸੂਗੀ ਤੇ ਪਤਾ ਲੱਗਣਾ ਜੀ।
ਆ
ਹਾਂਜੀ, ਜਿਹੜੀ ਤਿਆਰੀ ਕਰਮਾਂ ਵਾਲੀ ਕਰਨ ਲਈ ਆ, ਚਲੋ ਮੈਂ ਮੰਨਦਾ ਵੀ ਵੀਹ ਪਲੱਸ ਚੱਲੂਗੀ ਪਹਿਲੇ ਸੂਏ ਹੀ, ਤੇ ਬਾਕੀ ਚਲੋ ਜਿਹੜਾ ਭੈਣ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਸਾਂਭ ਲਊਗਾ।
ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਜਿੰਨੀ ਵੀ ਆ ਤੁਸੀਂ ਵੇਖ ਸਕਦੇ ਹੋ, ਪੂਰਾ ਬਰੀਕੀ ਦੇ ਵਿੱਚ ਆ, ਸੋਹਣੇ ਹਵਾਨੇ ਚੱਡੇ ਦੇ ਵਿੱਚ। ਇੱਕ ਵਾਰ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ। ਸੋ ਪਸੰਦ ਆਊਗੀ ਜਿਹੜੇ ਮੇਰੇ ਵੀਰ ਅੱਗੇ ਕਿਸੇ ਬਿਲਕੁਲ ਡੇਅਰੀ ਮਕਸਦ ਲਈ ਐਨੀਮਲ ਖਰੀਦਣਾ ਚਾਹੁੰਦੇ ਆ। ਤੇ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਨਾਰਮਲੀ ਆਪਾਂ ਦੋਸਤੋ ਇੱਕ ਡੇਅਰੀ ਪਰਪਸ ਵਾਸਤੇ ਐਨੀਮਲ ਖਰੀਦਣੇ ਹੁੰਦੇ ਆ। ਤੇ ਚੰਗੀ ਵੱਛੀ ਆ, ਰੰਗ ਪ੍ਰਿੰਟ ਬਹੁਤ ਸੋਹਣਾ, ਫੈਸ਼ਨ ਤੁਸੀਂ ਚੈੱਕ ਕਰੋ, ਮੋਟੇ ਡੱਬਾ ਤੇ ਪਿੱਠ ਪੂਰੇ ਦੀ ਵੀ ਪੂਰੀ ਚੌੜੀ ਆ, ਠੀਕ ਆ ਜੀ। ਇੱਕ ਆਪਾਂ ਤੁਹਾਨੂੰ ਨੋਟ ਕਰਾ ਦਈਏ, ਚੌੜਾ ਪਿੱਠ ਪੂਰਾ, ਬੇਲ ਬੂਲ ਸਪੈਸ਼ਲ, ਕੱਦ ਬਹੁਤ ਵੱਡਾ, ਠੀਕ ਆ ਜੀ। ਤੇ ਪੰਤੋਪਨ ਗੁਰਲਾਲ ਵੀ ਬੋਲਾ ਭੰਨ ਗਈ ਫਿਰ,
ਸੰਧੂ ਸਾਹਿਬ ਬੋਲਾ ਭੰਨਿਆ ਵਾ।
ਠੀਕ ਆ ਜੀ।
ਹਾਂਜੀ, ਬੋਲਾ ਭੰਨਿਆ ਤੇ ਤਦੇ ਇਹਨੇ ਚਾਰ ਦਿਨ ਲੈਣੇ, ਜੇ ਸ਼ਹਿਰ ਚ ਹੁੰਦੀ ਤੇ ਫਿਰ ਸੂ ਪੈਣੀ।
ਆਹ
ਹਾਂਜੀ, ਬਾਕੀ ਇਹਨਾਂ ਵੀ ਜਿਹੜਾ ਭੈਣ ਭਰਾ ਮੰਗਾਊਗਾ ਇਸ ਤਰ੍ਹਾਂ ਹੀ ਆਨਲਾਈਨ ਮੰਗਾ ਲਿਆ, ਆਪਦੇ ਘਰ ਤਸੱਲੀ ਨਾਲ ਤਿੱਪ ਕੇ ਫੇਰ ਰੁਪਈਏ ਦਵੇ ਦੇ।
ਠੀਕ ਹੈ ਜੀ।
ਹਾਂਜੀ, ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਵੱਛੀ ਦੀ ਆਪਣੀ।
ਸੋ ਦੋਸਤੋ ਰੋਹ ਰਾ ਪੂਰਾ ਹੈ ਵੱਛੀ ਦਾ, ਠੀਕ ਆ ਜੀ। ਬਾਕੀ ਤੁਸੀਂ ਆਪ ਸਿਆਣੇ ਹੋ ਸਾਰੇ ਵੀਰ, ਤੇ ਜਿਹੜੇ ਵੀਰ ਨੇ ਬਿਲਕੁਲ ਖੂਬਸੂਰਤ ਚੰਗਾ ਸਾਫ ਸੁਥਰਾ ਪਸ਼ੂ ਖਰੀਦਣਾ, ਉਹ ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਕੇ ਦੇਖ ਲਿਓ ਤੇ ਪਤਪਾ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਠੀਕ ਆ ਗੁਰਲਾਲ ਵੀਰੇ, ਕੀ ਡਿਮਾਂਡਾਂ ਕਰਾਂਗੇ ਇਹਦੀਆਂ, ਮੁੱਲ ਕੀ ਰਹੂਗਾ ਵੱਛੀ ਦਾ?
ਸੰਧੂ ਸਾਹਿਬ ਏਡੀਆਂ ਏਡੀਆਂ ਵੱਛੀਆਂ ਦਾ ਚਲੋ ਭੈਣ ਭਰਾ ਆਪਦੀ ਸਮਝ ਨਾਲ ਲੈਂਦੇ, ਆਪਦੀ ਸਮਝ ਨਾਲ ਵੇਚਦੇ ਆ ਜੀ।
ਆ
ਏਡੀਆਂ ਏਡੀਆਂ ਵੱਛੀਆਂ ਦਾ ਲੋਕ do do ਮੰਗੀ ਜਾਂਦੇ, ਇੱਕ ਵੀਹ ਵੀ ਮੁੱਲ ਕਰੀ ਜਾਂਦੇ।
ਅੱਛਾ ਜੀ।
ਆਪਾਂ ਮੁੱਲ ਨਾ ਗਲਤ ਕੀਤਾ ਤੇ ਨਾ ਕਰਨਾ ਜੀ।
ਆ ਬਿਲਕੁਲ
ਠੀਕ ਹੈ ਜੀ। ਮੁੱਲ ਕਰੀਏ ਲੱਖ ਤੇ ਮੁੱਲ ਕਰੀਏ ਨੱਬੇ, ਆਪਾਂ ਲਾਸਟ ਪਚਾਸੀ ਹਜ਼ਾਰ ਦੀ ਵੱਛੀ ਦੇਣੀ ਆ।
ਪਚਾਸੀ ਦੀ
ਲਾਸਟ ਦੇ ਹੀ ਦੇਣੀ ਸੰਧੂ ਸਾਹਿਬ। ਛਿੱਗੀ ਵੱਛੀ ਆ ਤੇ ਫੁੱਲ ਵੱਡੀ ਆ, ਇਹ ਨਹੀਂ ਵੀ ਕੋਈ ਭੈਣ ਭਰਾ ਆਖੂਗਾ ਦੂਰੋਂ ਆਊਗਾ ਤੇ ਨਿੱਕੀ ਜੀ ਨਿਕਲੂਗੀ, ਫੁੱਲ ਵੱਡੀ ਵੱਛੀ ਆ।
ਆ ਹਾਂ ਬਿਲਕੁਲ। ਲਓ ਦੋਸਤੋ ਵਜਨ ਲੋਡ ਪੂਰਾ, ਕੱਦ ਵੱਡਾ, ਬਾਕੀ ਹਵਾਨਾ ਲੇਵਾ ਬੜਾ ਸਾਫ ਸੁਥਰਾ, ਠੀਕ ਹੈ ਜੀ।
ਹਾਂਜੀ,
ਬਿਲਕੁਲ ਆ ਤੁਸੀਂ ਵੇਖ ਸਕਦੇ ਪੱਥਰ ਵਰਗਾ ਲੇਵਾ, ਬਿਲਕੁਲ ਫਿਕਸ ਹਵਾਨੇ ਚੱਡੇ ਦੇ ਵਿੱਚ ਆ। ਸੋ ਨਿੱਗਰ ਲੇਵਾ, ਸੋ ਪਸੰਦ ਆਊਗੀ, ਠੀਕ ਹੈ ਜੀ। ਬਾਕੀ ਥਣ ਅਗਲੇ ਪਿਛਲੇ ਪੂਰੇ ਤੁਸੀਂ ਦੇਖ ਲਓ ਸਾਈਜ਼ ਵਿੱਚ ਪੂਰੇ ਹੱਥੀ ਚਵਾਈ ਵਾਲੇ ਥਣ ਲੱਗੇ ਕਰਮਾਂ ਵਾਲੀ ਨੂੰ।
ਬਹੁਤ ਸੋਹਣਾ ਥਣ ਸੰਧੂ ਸਾਹਿਬ।
ਆਹ ਦੇਖੋ। ਲੈ ਵੀ ਗੁਰਲਾਲ ਵੀਰੇ, ਇਹ ਤਾਂ ਹੋ ਗਈ ਆਪਣੇ ਪਹਿਲੇ ਨੰਬਰ ਤੇ ਬੱਚੀ, ਪਹਿਲਾ ਸੂਆ ਪਲੂਣ।
ਹਾਂਜੀ ਹਾਂਜੀ ਜੀ ਜੀ।
ਇਸ ਤੋਂ ਬਾਅਦ ਆਪਣੇ ਕੋਲ ਜਿਹੜੇ ਇਹ ਦੋਵੇਂ ਐਨੀਮਲ, ਇਹ ਦੋਵੇਂ ਗੱਬ ਆਪਣੇ ਸੂਏ ਸਵਾਏ ਆ, ਇਹ ਵੀ ਸੂਈ ਆ,
ਨਹੀਂ ਸੂਈ ਸੰਧੂ ਸਾਹਿਬ ਇਹ ਵੀ, ਇਹਨੂੰ ਅੱਜ ਗਿਆਰਾਂ ਬਾਰਾਂ ਦਿਨ ਹੋ ਗਏ ਸੂਈ ਨੂੰ। ਦੁੱਧ ਦੇ ਥੱਲੇ ਸੋਲਾਂ ਲੀਟਰ ਸਤਾਰਾਂ ਠੰਡਾ ਹੋਊਗਾ, ਸੋਲਾਂ ਹੋਵੇ ਸਤਾਰਾਂ ਹੋਵੇ, ਵਿਖਾਵਾ ਵੀਹ ਬਾਈ ਕਿਲੋ ਦਾ ਵੀ ਆ, ਪਰ ਜਿਹੜਾ ਠੰਡਾ ਦੋ ਟਾਈਮ ਭੈਣ ਭਰਾਵਾਂ ਨੇ ਮਿਲ ਲੈਣਾ ਵਾ ਸੋਲਾਂ ਸਤਾਰਾਂ ਕਿਲੋ ਖੁੱਲ ਐ।
ਠੀਕ ਆ, ਠੀਕ ਆ ਜੀ। ਆ ਆ
ਉਹ ਮਗਰੇ ਦੇ ਬੱਚਾ ਜੀ, ਇਹਨੂੰ ਦਸ ਤੋਂ ਬਾਰਾਂ ਦਿਨ ਹੋਏ ਹੋਣਗੇ।
ਤੇ ਦਿਨ ਕਿੰਨੇ ਦੱਸੇ ਸੂਈ ਨੂੰ?
ਆਵੇ ਆ ਜੀ ਬੱਚਾ।
ਲਓ ਜੀ ਦਸ ਬਾਰਾਂ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਆਹ ਬੱਚਾ, ਲਓ ਜੀ ਆਹ ਬੱਚਾ, ਠੀਕ ਆ ਜੀ।
ਹਾਂਜੀ ਆ ਬੱਚਾ ਜੀ। ਜੀ
ਬਾਰਾਂ ਕੁ ਦਿਨਾਂ ਦਾ ਕੋਈ ਵੀਰ ਆਈਡੀਆ ਕਿ ਲਾ ਲਿਓ, ਠੀਕ ਆ ਜੀ। ਬੱਚਾ ਤੁਸੀਂ ਵੇਖ ਲਿਆ, ਇਹ ਬੱਚਾ ਮਗਰ ਤੇ ਸੋਲਾਂ ਸਤਾਰਾਂ ਸੋਲਾਂ ਲੀਟਰ ਤੇ ਇਸ ਵਕਤ ਜਿਹੜੀ ਇਹ ਚੱਲਣ ਰਹੀ ਆ।
ਹਾਂਜੀ
ਸੋ ਜਰਸੀ ਕ੍ਰੋਸ ਅੰਗ ਦੇ ਵਿੱਚ ਆ ਜਾਂਦੀ ਆ, ਬਲੈਕ ਰੰਗ ਆ। ਬਾਕੀ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਤੋਰਨ ਤੋਂ ਪਹਿਲਾਂ ਹਵਾਨੇ ਚੱਡੇ ਤੋਂ ਦਿਖਾ ਦਈਏ। ਆਹ ਦੇਖੋ ਜੀ, ਠੀਕ ਆ। ਸੋ ਥਣ ਤੁਹਾਨੂੰ ਬਹੁਤ ਸੋਹਣਾ, ਵੈਸੇ ਚੋਣ ਚਾਣ ਵੀ ਗਰਲ ਕਰ ਲਈ ਆ ਬਿਲਕੁਲ।
ਸੰਧੂ ਸਾਹਿਬ ਇੱਕ ਨੰਬਰ ਹੀ ਆ, ਕੋਈ ਭੈਣ ਭਰਾ ਇਸ ਤਰ੍ਹਾਂ ਹੀ ਮੰਗਾ ਲੇ ਤੇ ਆਪਾਂ ਚਵਾ ਕੇ ਰੁਪਈਏ ਲੈ ਆਵਾਂਗੇ, ਕੋਈ ਗੱਲ ਨਹੀਂ।
ਠੀਕ ਹੈ ਵੀਰੇ।
ਹਾਂਜੀ
ਲੈ ਵੀ ਗੁਰਲਾਲ ਵੀਰ ਖੋਲ ਕੇ ਤੋੜ ਦਈਏ ਵੀ। ਆ ਦੋਸਤੋ ਬਲੈਕ ਰੰਗ ਆ, ਓਵਰਆਲ ਵੈਸੇ ਸਾਰੀ ਬਲੈਕ ਆ। ਸੋ ਜਰਸੀ ਕ੍ਰੋਸ ਅੰਗ ਦੇ ਵਿੱਚ ਆ। ਹੈ ਵੀ ਪਹਿਲਾਂ ਕਿ ਦੂਜੇ ਨਾਲ?
ਨਹੀਂ ਸੰਧੂ ਸਾਹਿਬ ਪਹਿਲਾ ਸੂਆ।
ਪਹਿਲਾ ਸੂਆ ਸੂਈ ਆ, ਠੀਕ ਆ ਬਾਈ,
ਹਾਂਜੀ ਬੱਚੇ ਦਾ ਕਰਕੇ ਨਾ ਥੋੜਾ ਜਿਹਾ।
ਕੋਈ ਗੱਲ ਨੀ। ਤਾਂ ਦੋਸਤੋ ਪਹਿਲਾਂ ਬੱਚੀ ਆਪਾਂ ਜਿਹੜੀ ਤੁਹਾਨੂੰ ਇਹ ਦਿਖਾ ਰਹੇ ਹਾਂ, ਠੀਕ ਆ ਜੀ। ਸੋਲਾਂ ਸਤਾਰਾਂ ਸੋਲਾਂ ਸਤਾਰਾਂ ਤੇ ਇਸ ਵਕਤ ਚੱਲਣ ਡਈ ਆ। ਹੈ ਨੂੰ ਤੋਰ ਦੇ ਕੋਈ ਆ।
ਹਾਂਜੀ ਹਾਂਜੀ
ਸੋ ਮੇਰਾ ਵੀਰ ਕੋਈ ਵੀ ਦੋਸਤੋ ਆਉਂਦਾ, ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ ਤਾਂ ਆਪਣਾ ਵੀਡੀਓ ਕਾਲ ਤੇ ਚਵਾ ਕੇ ਜਿਹੜੀ ਤਸੱਲੀ ਕਰ ਲਿਓ। ਜਿਹੜੇ ਭਰਾ ਕੋਲ ਟਾਈਮ ਹੈਗਾ ਨੇੜੇ ਪਾਸੇ ਵਾਲੇ ਹੋ ਤੁਸੀਂ, ਤਾਂ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਵੇਖ ਲਿਓ। ਸੋਲਾਂ ਸਤਾਰਾਂ ਲੀਟਰ ਕਰਮਾਂ ਵਾਲੀ ਥੱਲੇ ਜਿਹੜਾ ਹਾਜ਼ਰ ਦੁੱਧ ਆ, ਜਿਹੜਾ ਮਿੰਤੀ ਮਨਾਉਣ ਵਾਲਾ, ਠੀਕ ਆ। ਤੇ ਅੱਗੇ ਕਿਸੇ ਭਰਾ ਦੀ ਕੋਈ ਵੱਖਰੀ ਸੇਵਾ ਰਹੀ, ਚੰਗੀ ਸੇਵਾ ਰਹੀ, ਦੁੱਧ ਤੁਸੀਂ ਪਲੱਸ ਵੀ ਚੋ ਸਕਦੇ ਜੇ।
ਠੀਕ ਆ। ਲੈ ਗੁਰਲਾਲ ਵੀਰੇ, ਇਹ ਕਿੰਨੇ ਦੀ ਹਾਂ ਨਾ ਹੁੰਦੀ ਅੱਜ?
ਇਹ ਸੰਧੂ ਸਾਹਿਬ ਕੋਈ ਪਚਵੰਜਾ ਨਹੀਂ, ਕੋਈ ਸੱਠ ਨਹੀਂ, ਮੁੱਲ ਇਹਦਾ ਕਰਦੇ ਬਵੰਜਾ ਹਜ਼ਾਰ, ਲਾਸਟ ਆਪਾਂ ਪੰਜਾਹ ਹਜ਼ਾਰ ਚੋਂ ਮਾਨਤਾਨ ਖੁੱਲੇ ਕਰ ਦੇਣੇ।
ਆ ਆ ਪੰਜਾਹ ਚੋਂ।
ਹਾਂਜੀ ਸੰਧੂ ਸਾਹਿਬ।
ਲਓ ਵੀ ਪੰਜਾਹ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਣਗੇ। ਬਾਕੀ ਹਵਾਨਾ ਚੱਡਾ ਇੱਕ ਵਾਰ ਤੁਹਾਨੂੰ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਆਹ ਕਰੋ ਚੈੱਕ, ਠੀਕ ਆ। ਸੋ ਸੋਹਣਾ ਥਣ ਲੇਵਾ ਤੇ ਬਿਲਕੁਲ ਵਾਜਬ ਜਾਇਜ਼ ਰੇਟ, ਠੀਕ ਆ।
ਸੰਧੂ ਸਾਹਿਬ ਕੋਈ ਭੈਣ ਭਰਾ ਦੋ ਡੰਗ ਛੱਡ ਕੇ ਤਿੰਨ ਡੰਗ ਚੋਵੇ ਜੀ, ਤਸੱਲੀ ਕਰਕੇ ਖੜੇ, ਸੋਲਾਂ ਲੀਟਰ ਦੁੱਧ ਠੰਡਾ ਹੋਊਗਾ ਜੀ, ਵਿਖਾਵਾ ਭਲਾ ਵੀਹ ਕਿਲੋ ਦਾ ਹੋਵੇ, ਗਲਤ ਨਹੀਂ ਗੱਲ ਆਪਾਂ ਕਰਦੇ।
ਆ ਚਲੋ ਜੀ, ਲਓ ਵੀ ਭਰਾਵੋ, ਠੀਕ ਆ ਜੀ, ਬਿਲਕੁਲ ਠੰਡਾ ਕਰਕੇ ਸੋਲਾਂ ਲੀਟਰ ਦੁੱਧ।
ਹਾਂਜੀ
ਸੋ ਚੋਚਵਾ ਕੇ ਆਪਣੀ ਜਿੱਦਾਂ ਮਰਜ਼ੀ ਵੀਰ ਕੋਈ ਤਸੱਲੀ ਕਰ ਲੇ।
ਹਾਂਜੀ।
ਇੱਧਰ ਗੁਰਲਾਲ ਆਪਣੇ ਕੋਲ ਜਿਹੜੀ ਆ ਗਾਂ ਆ ਗਈ ਭਰਾ,
ਇਹ ਸੰਧੂ ਸਾਹਿਬ ਤੀਜਾ ਸੂਆ ਕੋਈ ਭੈਣ ਮੰਨ ਲੇ ਤੇ ਭਲਾ ਚੌਥਾ ਸੂਆ ਮੰਨ ਲੇ ਜੀ।
ਆ
ਆਪਾਂ ਚਲੋ ਕੱਲ ਆਪਦੇ ਘਰੇ ਲਿਆ ਕੇ ਸਵਾਈ ਆ, ਵੱਛੀ ਇਹਦੇ ਮਗਰ ਵਾ ਜੀ, ਇਹਦੇ ਥੱਲੇ ਸੱਤ ਅੱਠ ਕਿਲੋ ਬੋਲਾ ਹੋਊਗਾ, ਐਵੇਂ ਗਲਤ ਗੱਲ ਨਹੀਂ ਆਪਾਂ ਕਰਨੀ, ਜਿਹੜਾ ਆਪਾਂ ਚੋਇਆ ਵਾ।
ਆ ਉਹ ਅੱਛੀ ਆ ਗਈ ਮਗਰ।
ਦੁੱਧ ਗਿਆਰਾਂ ਬਾਰਾਂ ਕਿਲੋ ਦੇਈ ਜਾਊਗੀ, ਮੈਂ ਨਹੀਂ ਕਹਿੰਦਾ ਪੰਦਰਾਂ ਦਿਨਾਂ ਅਠਾਰਾਂ ਦਿਨਾਂ, ਚਲੋ ਗਿਆਰਾਂ ਬਾਰਾਂ ਕਿਲੋ ਦੁੱਧ ਦੇ ਜਾਊਗੀ।
ਠੀਕ ਆ, ਠੀਕ ਆ, ਠੀਕ ਆ। ਲਓ ਦੋਸਤੋ ਅੱਠ ਸੱਤ ਲੀਟਰ ਬੋਲੇ ਤੋਂ ਸਟਾਰਟਿੰਗ ਆ, ਮਗਰ ਵੱਛੀ ਆ, ਇਹ ਸੂਈ ਕੱਲ ਹੀ ਆ।
ਹਾਂਜੀ ਸੂਸਾ ਚਾਹੀ ਪੱਠੇ ਪੁੱਠੇ ਨਹੀਂ ਅਜੇ ਚੁੱਕੇ। ਹਾਂਜੀ ਹਾਂਜੀ ਕੱਲ ਹੀ ਸੰਧੂ ਸਾਹਿਬ ਆਵੇ ਵੱਛੀ ਆ ਵਿਖਾ ਦਿਓ।
ਠੀਕ ਆ ਜੀ, ਬੱਚਾ ਦਿਖਾ ਦਿੰਦੇ ਇੱਕ ਵਾਰੀ ਤੁਹਾਨੂੰ ਪਹਿਲਾਂ, ਠੀਕ ਆ ਜੀ। ਕਈ ਵਾਰਾਂ ਵਿੱਚੋਂ ਬੱਚਾ ਆਪਾਂ ਵਿਖਾਉਣੋਂ ਰਹਿ ਜਾਈਦਾ। ਆਹ ਬੱਚਾ ਜੀ, ਠੀਕ ਹੈ ਜੀ, ਆਹ ਵੱਛੀ ਆ, ਨਾੜੂ ਨਾਲ ਆ ਬੱਚੇ ਦੇ, ਠੀਕ ਆ ਜੀ। ਇਹ ਫੀਮੇਲ ਕਾਫ ਆ ਇਸ ਵੈੜ ਦੇ ਮਗਰ, ਤੇ ਅੱਠ ਸੱਤ ਅੱਠ ਸੱਤ ਕਿਲੋ ਹੁਣ ਬੋਲੇ ਤੋਂ ਸਟਾਰਟਿੰਗ ਆ।
ਹਾਂਜੀ ਹਾਂਜੀ
ਸੂਸਵਾ ਦੇ ਵਿੱਚ ਆਈਏ, ਕਰਮਾਂ ਵਾਲੀ ਇੱਕ ਵਾਰੀ ਤਹਿ ਜੀ ਲਾਈ ਆ, ਠੀਕ ਆ।
ਹਾਂਜੀ।
ਤੇ ਗਾਂ ਜਿਹੜੇ ਦੋਸਤੋ ਕੋਈ ਵੀਰ ਤੀਜਾ ਮੰਨ ਲਏ, ਕੋਈ ਭਰਾ ਚੌਥਾ ਮੰਨ ਲਏ, ਠੀਕ ਆ ਜੀ। ਸੂਬਿਆਂ ਦੇ ਵਿੱਚ ਆਹ ਦੇਖ ਲਓ,
ਬਾਕੀ ਸੰਧੂ ਸਾਹਿਬ ਲਿੱਸੀ ਲਿੱਸੀ ਆ, ਉਹੋ ਜਿਹੀ ਨਹੀਂ ਗੱਲ ਕੋਈ ਹੈਗੀ।
ਆ ਦੰਦ ਦੁੰਦ ਕਰਮ ਵਾਲੇ ਜਿਵੇਂ ਖੀਰੀਆਂ ਵਾਲੇ ਹੁੰਦੇ ਆ।
ਹਾਂਜੀ
ਆ ਲਓ ਦੋਸਤੋ, ਵੈਸੇ ਇੱਕ ਵਾਰੀ ਵਿਖਾਉਣਾ ਚਲੋ ਵੀਰ ਗੁਰਲਾਲ ਦਾ ਵੀ ਫਰਜ਼ ਬਣਦਾ, ਤੁਹਾਨੂੰ ਬਿਲਕੁਲ ਜਿਹੜਾ ਸਾਹਮਣੇ ਪੇਸ਼ ਕਰ ਦਿੱਤਾ। ਸੂਬਾ ਤੀਜਾ ਚੌਥਾ, ਕਈ ਵਾਰ ਨਾਰਮਲ ਨਰਮ ਸਾਂਭ ਸੰਭਾਲ ਦੇ ਵਿੱਚੋਂ ਐਨੀਮਲ ਨਿਕਲਦੇ ਆ।
ਹਾਂਜੀ ਹਾਂਜੀ।
ਇੱਕ ਵਾਰ ਸੂਸਵਾ ਦੇ ਵਿੱਚ ਕਰਮ ਵਾਲੀ ਚਲੋ ਆਈ ਆ, ਇਹ ਵੀ ਆਪਾਂ ਨੂੰ ਪਤਾ ਹੀ ਹੈ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਕੋਈ ਪਸ਼ੂ ਨੇ ਬਿਲਕੁਲ ਅੱਗੇ ਨਵੇਂ ਪਸ਼ੂ ਨੂੰ ਜਨਮ ਦੇਣਾ, ਠੀਕ ਆ ਜੀ। ਤੇ ਜੇਰ ਜੂਰ ਪ੍ਰੋਪਰ ਪਾ ਕੇ ਵਿੱਚੋਂ ਕਾਫੀ ਜਿਹੜਾ ਨਿਕਲ ਜਾਣਾ ਪਸ਼ੂ ਦੇ ਵਿੱਚ, ਇੱਕ ਵਾਰੀ ਪਸ਼ੂ ਤਹਿ ਜਿਹਾ ਲਾ ਜਾਂਦਾ, ਠੀਕ ਆ। ਤੇ ਗੁਰਲਾਲ ਜਿਵੇਂ ਛੇ ਸੱਤ ਸੱਤ ਅੱਠ ਲੀਟਰ ਬੋਲਾ, ਬਾਕੀ ਚੋਣ ਚਾਣ ਚੰਗੀ ਆ।
ਸੰਧੂ ਸਾਹਿਬ ਹੋਊਗਾ ਜੀ ਚੋਣ ਇੱਕ ਨੰਬਰ ਸੰਧੂ ਸਾਹਿਬ।
ਠੀਕ ਆ ਜੀ,
ਹਾਂਜੀ ਮੁੱਲ ਵੀ ਸਾਰਾ ਇਹਦਾ ਤੋਕੜਾਂ ਵਾਲਾ ਹੀ ਭਾਅ ਅੱਜ ਸੰਧੂ ਸਾਹਿਬ। ਸੂਈ ਤਾਜੀ ਆ, ਜੇਰ ਜੂਰ ਦੀ ਸਾਹਿਬ ਆਪਣੇ ਕੋਲ ਵੀਡੀਓ ਪਈ ਆ ਜਦੋਂ ਸੂਈ ਆ ਕਰਮ ਵਾਲੀ ਕੱਲ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਭਰਾਵੋ, ਠੀਕ ਆ। ਸੋ ਸੱਜਰ ਤਾਜੀ ਬਿਲਕੁਲ ਦੋਸਤੋ ਸੂਈ ਸਵਾਈ ਵੈੜ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ ਤੇ ਬਿਲਕੁਲ ਤੁਸੀਂ ਤੈਅ ਬਿਠਾ ਲਿਓ, ਫਿੱਟ ਆ ਜਾਊਗਾ ਤੁਹਾਡੇ ਸੌਦਾ, ਠੀਕ ਆ। ਤੇ ਦੁੱਧ ਆਪਾਂ ਚਲੋ ਹੁਣ ਆਪਾਂ ਜ਼ਿਆਦਾ ਨਹੀਂ ਕਹਿੰਦੇ, ਬਾਕੀ ਸਾਰੇ ਵੀਰਾਂ ਨੇ ਇੱਕ ਐਸਟੀਮੇਟ ਲਾ ਹੀ ਲੈਣਾ, ਤੇ ਜ਼ਿਆਦਾ ਨਹੀਂ ਕੋਈ ਦੋਸਤੋ ਕੋਈ ਚੰਗੀ ਸੇਵਾ ਕਰੀ ਗਿਆ ਤੇ ਦਸੋਂ ਬਾਰ ਬਾਰਾਂ ਤੇਰਾਂ ਤੇਰਾਂ ਲੀਟਰ ਹੱਸ ਕੇ ਕਰਮ ਵਾਲੀ ਚਵਾਈ ਜਾਊਗੀ, ਠੀਕ ਆ।
ਆਹ ਥਣ ਵੇਖੋ, ਠੀਕ ਆ ਜੀ। ਆਹ ਮਗਰੋਂ ਅੱਗੋਂ ਪਿੱਛੋਂ ਸਾਰੇ ਪਾਸੇ ਤੁਹਾਨੂੰ ਥਣ ਦਿਖਾ ਦਿੰਦੇ। ਥਣ ਵੈਸੇ ਪੂਰਾ ਹੱਥੀ ਚਵਾਈ ਦਾ ਲੰਬਾ ਥਣ ਆ।
ਠੰਡੀ ਠੰਡੀ ਬੜੀ ਸੰਧੂ ਸਾਹਿਬ, ਫਿਰ ਉਹੋ ਜੀ ਗੱਲ ਨਹੀਂ ਕੋਈ ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਪਸ਼ੂ ਸਾਰੇ ਬੜੇ ਠੰਡੇ।
ਆਹ ਦੇਖੋ, ਆਹ ਕਰੋ ਚੈੱਕ ਜੀ।
ਹਾਂਜੀ
ਠੀਕ ਹੈ ਜੀ।
ਜੀ
ਲੈ ਵੀ ਗੁਰਲਾਲ ਵੀਰ, ਕੀ ਮੁੱਲ ਵਾੜੀ?
ਸੰਧੂ ਸਾਹਿਬ, ਚਲੋ ਵੇਖੀਦਾ ਹੀ ਆ ਮਹਾਰਾਜ ਦੀ ਮਿਹਰ ਨਾਲ, ਘਰਾਂ ਵਾਲੇ ਤੇ ਇਹੋ ਜਿਹੇ ਪੰਜਾਹ ਪੰਜਾਹ ਹੀ ਮੰਗੀ ਜਾਂਦੇ ਆ।
ਆਹ ਅਜੈ ਜੈ ਕਰਕੇ ਆ।
ਚਲੋ ਆਪਾਂ ਭਾਅ ਜਿਹਨਾਂ ਲਈ ਭਾਅ ਨਹੀਂ ਦੇ ਦੇਣੀ ਆ। ਮੁੱਲ ਕਰਦੇ ਪੈਂਤੀ ਹਜ਼ਾਰ, ਬੱਤੀ ਹਜ਼ਾਰ ਦੀ ਦੇ ਦੇਈਏ।
ਹਾਂ, ਬੱਤੀ ਦੀ।
ਹਾਂਜੀ, ਤੀਹ ਦੀ ਦੇ ਦਈਏ ਸੰਧੂ ਸਾਹਿਬ।
ਚਲੋ ਜਾਣ ਦਈਏ। ਚਲੋ ਜੀ,
ਅੱਜ ਗਿਫਟ ਜਾਂ ਹੀ ਦੇਣਾ ਕਿਸੇ ਨੂੰ, ਮਹਾਰਾਜ ਦੀ ਮਿਹਰ ਨਾਲ ਦੁੱਧ ਪੀਊਗਾ ਸਾਰਾ ਸਾਲ ਤੇ ਨਜ਼ਾਰੇ ਵੱਜੂਗੇ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਹਾਂ ਨਾ ਜਿਹੜੀ ਉਹ ਤੀਹ ਹਜ਼ਾਰ ਆ, ਠੀਕ ਆ, ਕੋਈ ਬੱਤੀ ਪੈਂਤੀ ਨਹੀਂਗਾ।
ਹਾਂਜੀ ਹਾਂਜੀ,
ਤੀਹ ਹਜ਼ਾਰ ਦੇ ਵਿੱਚ ਤੁਸੀਂ ਇਹ ਵਹਿੜ ਲੈ ਜਾਓਗੇ। ਮਗਰ ਵੱਛੀ ਆ, ਬੱਚਾ ਤੁਹਾਨੂੰ ਦਿਖਾਈ ਦਿੱਤਾ ਆਪਾਂ, ਠੀਕ ਆ ਜੀ। ਤੇ ਇਹ ਨਗ ਨੇ ਵੀਰ ਗੁਰਲਾਲ ਦੇ ਕੋਲ, ਪੜਤਾ ਪੁੜਤਾ ਬਿਲਕੁਲ ਜਾਇਜ਼ ਵਾਜਬ ਆ। ਸੋ ਇੱਕ ਬੜੀ ਸੋਹਣੀ ਖੂਬਸੂਰਤ ਵੱਛੀ ਤੁਹਾਨੂੰ ਦਿਖਾਈ ਹੈ, ਬਿਲਕੁਲ ਮੂਰਤ। ਇੱਧਰ ਆ ਦੇਖੋ, ਠੀਕ ਆ ਜੀ। ਪਲੂਣ ਵੱਛੀ ਨੇ ਸੂਣਾ, ਪਹਿਲਣ ਵੱਛੀ ਆ। ਸੋ ਸੀਲ ਸਾਊ ਪੁਣਾ ਜਿਹੜਾ ਤੁਸੀਂ ਆ ਦੇਖੋ, ਠੰਡਾ ਧੀਰਾਪਨ ਕਰਮ ਵਾਲੀ ਨੂੰ ਬਹੁਤ ਲੱਗਾ, ਠੀਕ ਆ। ਤੇ ਦੁੱਧ ਵੀ ਪਹਿਲਾਂ ਚੰਗਾ ਚਵਾ ਜੂਗੀ ਹੈ।
ਪੂਰੀ ਵੱਡੀ ਵੱਛੀ ਆ ਸੰਧੂ ਸਾਹਿਬ। ਚਵਾਜੂ ਸੰਧੂ ਸਾਹਿਬ, ਚਲੋ ਮਹਾਰਾਜ ਦੀ ਮਿਹਰ ਚਾਹੀਦੀ ਆ, ਵੀਹ ਪਲੱਸ ਹੀ ਚੱਲੂਗੀ।
ਠੀਕ ਆ,
ਆਪਾਂ ਜਾਣ ਕੇ ਕਹੀ ਜਾਈਏ ਫਾਇਦਾ ਕੋਈ ਨਹੀਂ, ਬਾਕੀ ਜਿੱਦੀ ਵੱਛੀ ਆ ਤੇ ਜਿਹੜੇ ਹਿਸਾਬ ਨਾਲ ਬਣਦੀ ਆ, ਚਲੋ ਵੀਹ ਇਹਨੂੰ ਆਂਦਾ ਵੀ ਕੀ ਕਰਨਾ ਜੀ।
ਬਿਲਕੁਲ ਨਸਲ ਬਰੀਡ ਆ। ਚਲੋ ਬਿਲਕੁਲ।
ਹਾਂਜੀ ਹਾਂਜੀ, ਜਾਤ ਪਾਤ ਵਾਪਸ।
ਲੈ ਗੁਰਲਾਲ ਵੀਰ, ਇੱਕ ਨੰਬਰ ਕਰ ਦਈਏ ਸਾਂਝੇ ਆਪਣੇ।
ਨੰਬਰ ਸੰਧੂ ਸਾਹਿਬ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਫਿਲਹਾਲ ਕੋਈ ਪੰਜ ਚਾਰ ਦੋ ਚਾਰ ਪੰਜ ਚਾਰ ਨਗ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਦੇ ਉੱਪਰ ਮੌਜੂਦ ਹੁੰਦੇ ਆ। ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਐਨੀ ਟਾਈਮ ਕਾਲ ਕਰੋ, ਸੰਪਰਕ ਕਰੋ, ਬਾਤਚੀਤ ਕਰੋ, ਠੀਕ ਹੈ ਜੀ। ਤੇ ਇੱਥੇ ਆਣ ਕੇ ਮੇਰਾ ਕੋਈ ਭਰਾ ਤਸੱਲੀ ਕਰਨੀ ਚਾਹੁੰਦਾ, ਦੱਸੇ ਮੁਤਾਬਕ ਜਿੰਨਾ ਦੁੱਧ ਤੁਹਾਨੂੰ ਦੱਸਿਆ, ਠੀਕ ਹੈ ਜੀ, ਤੇ ਉਹਦੀ ਤਸੱਲੀ ਤੁਸੀਂ ਬੇਧੜਕ ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਕਰਕੇ ਤਸੱਲੀ ਕਰ ਸਕਦੇ, ਠੀਕ ਹੈ ਜੀ। ਤੇ ਇਹ ਅੱਜ ਨਗ ਨੇ ਵੀਰ ਗੁਰਲਾਲ ਦੇ ਕੋਲ। ਉਮੀਦ ਕਰਦੇ ਹਾਂ ਪਸ਼ੂ ਚੰਗੇ ਲੱਗੇ ਹੋਣਗੇ। ਬਾਕੀ ਵੀਡੀਓ ਮੇਰਾ ਵੀਰ ਵੱਧ ਤੋਂ ਵੱਧ ਅੱਗੇ ਜਰੂਰ ਆਪਣੇ ਫਾਰਮਰ ਭਰਾਵਾਂ ਤੱਕ ਸਾਂਝੀ ਕਰ ਦਿਆ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।